ਦੇ ਪਰਸੋ ਦੀ ਗੱਲ ਚੱਲੀ ਅੱਜ ਹੀ ਕਿਉਂ ਨਿਕਲ ਗਿਆ ਅੱਜ ਆਇਆ ਨਿਕਲਿਆ ਜੀ ਪਰਸੋ ਜਿਹੜਾ ਰਾਤ ਨੂੰ ਬਿਆਨ ਹੋਇਆ ਸੀ ਪੱਤਰਕਾਰ ਦਾ ਨਾਂ ਭੁੱਲ ਗੀ ਜੀ ਉਹਨੂੰ ਮੈਂ ਪਰਸੋ ਰਾਤ ਹੀ ਫੋਨ ਲਾਇਆ ਨਹੀਂ ਉਹਨੇ ਮੇਰਾ ਫੋਨ ਨਹੀਂ ਚੱਕ ਰਿਆ ਤੁਹਾਨੂੰ ਦਾ ਪਤਾ ਤੁਹਾਨੂੰ ਤਾਂ ਪਤਾ ਲੱਗ ਗਿਆ ਹੁਣ ਨਾ ਵੀ ਇਸ ਤਰੀਕੇ ਨਾਲ ਮੁੰਡੇ ਦੀ ਮੌਤ ਹੋ ਗਈ ਹੈ ਮੈਨੂੰ ਜੀ ਪਹਿਲਾਂ ਕਿਉਂ ਨਹੀਂ ਪਹੁੰਚਿਆ ਪਹਿਲੇ ਤੇ ਨਹੀਂ ਲੱਗੇ ਪਹਿਲਾਂ ਜੀ ਇਹ ਪ੍ਰੈਸ਼ਰ 'ਚ ਸੀ ਪ੍ਰੈਸ਼ਰ 'ਚ ਸੀ ਮੈਂ ਜਿੱਥੇ ਹੋਰ ਸੀ ਪਾਲਣ ਪੋਸ਼ਣ ਕੀਤਾ ਜੀ ਮੁੰਡੇ ਦਾ ਸੀ ਜਿੰਨੇ ਟਾਈਮ ਤੱਕ ਪਾਲਣ ਪੋਸ਼ਣ ਕੀਤਾ ਮੁੰਡੇ ਦਾ ਇਹਦਾ ਤਾਂ ਮੈਂ 8-9 ਸਾਲ ਪਹਿਲਾਂ 9 ਮਹੀਨੇ ਤੱਕ ਢਿੱਡ 'ਚ ਹੀ ਰੱਖਿਆ ਵੀਰੇ ਇਹ ਹੁਣ ਉਸ ਦਾ ਪਾਲਣ ਪੋਸ਼ਨ ਕੌਣ ਕਰ ਰਿਹਾ ਸੀ ਜਾਨੀ ਇਹ ਦੇ ਜਿਹੜਾ ਪਾਲਣ ਪੋਲੋਸ਼ਨ ਕਰਦੇ ਸੀ ਦਾਦਾ ਤੇ ਦਾਦੀ ਸੀ ਉਹ ਮਰ ਗਏ ਸੀ ਮਰ ਚੁੱਕੇ ਸੀ ਚਾਚਾ ਸੀ ਕਹਿੰਦੇ ਉਹਨਾਂ ਨੇ ਪਿਤਾ ਨੇ ਦੂਜਾ ਵਿਆਹ ਕਰਾ ਲਿਆ ਸੀ ਨਹੀਂ ਜੀ ਨਹੀਂ ਕਰਾਇਆ ਸੀ ਉਹਨਾਂ ਦਾ ਪਿਤਾ ਹੈ ਨਹੀਂ ਦੂਜੇ ਵਿਆਹ ਕਰਾ ਲਿਆ ਸੀ ਇਹਨੀ ਦੇਰ ਕਿੱਥੇ ਰਹਿੰਦੇ ਰਹੇ ਇਹਨੀ ਦੇਰ ਜੀ ਪਹਿਲਾਂ 4 ਸਾਲ ਸਾਡੇ ਕੋਲੇ ਰਹੇ ਉਸ ਤੋਂ ਬਾਅਦ ਅਸੀਂ ਇਹ ਵਿਆਹ ਕੀ ਕਰ ਲਿਓ ਨਹੀਂ ਉਹਨਾਂ ਨੂੰ ਪੁੱਛਣ ਦਿਓ ਜਰਾ ਹਾਂ ਜੀ ਵਿਆਹ ਦੂਜਾ ਕਰਾ ਲਿਆ ਜੀ ਹਾਂ ਜੀ ਮੇਰਾ ਵਿਆਹ ਦੂਜਾ ਕਰਤਾ ਸੀ ਇਹਨਾਂ ਨੇ ਸਾਡੇ ਨਾਲ ਕੋਈ ਨਹੀਂ ਲੱਗੇ ਤੁਹਾਨੂੰ ਬੱਚੇ ਹਾਂ ਜੀ ਹੈਗੇ ਆ ਜੀ ਕਿੰਨੇ ਬੱਚੇ ਨੇ ਦੋ ਕੁੜੀਆਂ ਜੀ ਮਲੇ ਦੋ ਕੁੜੀਆਂ ਜਿਹੜੀਆਂ ਨੇ ਇੱਕ ਮੈਰਿਡ ਵੀ ਐ ਲੜਕੀ ਨਹੀਂ ਜੀ ਮੇਰੀਆਂ ਦੋਨੇ ਇੱਥੇ ਆ ਜਿਹੜੀਆਂ ਦੋਨੇ ਛੋਟੀਆਂ ਉਹ ਇੱਕ ਵਿਆਹੀ ਵੀ ਆ ਜੀ ਇੱਕ ਕੁਮਾਰੀ ਆ ਜੀ ਸ਼ੁਕਰਨ ਕਿੰਨੇ ਚਿਰ ਤੋਂ ਤੁਹਾਡੇ ਨਾਲ ਨਹੀਂ ਰਹਿੰਦਾ ਸੀ ਇਹ 12-13 ਸਾਲ ਤੋਂ ਨਹੀਂ ਰਹਿੰਦਾ ਜੀ ਕਿੱਥੇ ਰਹਿੰਦਾ ਸੀ ਇਹ ਆਪਦੇ ਪਿੰਡ ਹੀ ਰਹਿੰਦਾ ਸੀ ਕਿਤੇ ਵਾਗਿਆ ਕਿਤੇ ਪਿੰਡ ਆ ਗਿਆ ਕਿਤੇ ਪਿੰਡ ਰਹੇ ਤੁਸੀਂ ਤੁਸੀਂ ਕਿੱਥੇ ਰਹਿੰਦੇ ਸੀ ਇਹ ਨਹੀਂ ਮੈਂ ਵਿਆਹੀ ਵੀ ਆ ਜੀ ਅਜੇ ਸੋਰੀ ਰਹਿੰਦੀ ਸੀ ਪਰ ਸੋ ਜਦੋਂ ਵੀ ਤੁਹਾਡੀ ਰੀਮੇਰਜ ਹੋਈ ਨਹੀਂ ਹੋਈ ਵੀ ਆ ਜੀ ਅੱਛਾ ਦੁਬਾਰਾ ਮੈਰਿਜ ਹਾਂਜੀ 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 ਜੀ ਜੀ ਹੋਰ ਤੁਸੀਂ ਮਾਂ ਹੋਰ ਦੇ ਨਾਤੇ ਕੀ ਚਾਉਂਦੇ ਆ ਜੀ ਮੈਂ ਮਾਂ ਨਾ ਚਾਉਣੀ ਆ ਜੀ ਵੀ ਜੋ ਮੈਨੂੰ ਮਾਰੀ ਚਾਹੁੰਦਾ ਹੈ ਵੀ ਉਹ ਮੈਂ ਮਰੀ ਨਹੀਂ ਮੈਂ ਸੱਚਮੁੱਚ ਸਾਹਮਣੇ ਖੜੀ ਆ ਜੀ ਨਹੀਂ ਤੁਸੀਂ ਆਪਣੀ ਮਰੀ ਦਾ ਤੁਹਾਨੂੰ ਦੁੱਖ ਹੈ ਵੀ ਲੋਕ ਕਹਿ ਰਹੇ ਨੇ ਜੀ ਤੁਹਾਨੂੰ ਉਹਦੇ ਮੁੰਡੇ ਦਾ ਵੀ ਹੋਇਆ ਜੀ ਮੁੰਡੇ ਦੀ ਮਿੱਟੀ ਬਲੀਤ ਕਰਦੇ ਆ ਵਿਚਾਰੇ ਦੀ ਉਹਦਾ ਸ਼ਸਕਾਰ ਹੋ ਜੇ ਕੀ ਫਾਇਦਾ ਹੈ ਮੈਂ ਉਹਨੂੰ ਰੋਲੇ ਦਾ ਤੇ ਤੁਸੀਂ ਕੋਈ ਕਾਰਵਾਈ ਦੀ ਮੰਗ ਕਰਦੇ ਹੋ ਕਿ ਨਹੀਂ ਨਹੀਂ ਜੀ ਮੈਂ ਹੁਣ ਕਾਸੇ ਦੀ ਮੰਗ ਨਹੀਂ ਕਰਦੀ ਹੋਰ ਕਈ ਵਾਰ ਉਹ ਕਹਿੰਦੇ ਨੇ ਸਾਡੀਆ ਮੰਗਾ ਜਾਂਦੇ ਤੇ ਬੂਰੀਆਂ ਨਹੀਂ ਹੁੰਦੀਆਂ ਅਸੀਂ ਨਾਲ ਸੰਸਕਾਰ ਹੋਣ ਦੀ ਇਹ ਨਹੀਂ ਨਹੀਂ ਜੀ ਮੇਰੇ ਕਿੰਨੀਆਂ ਕੋਈ ਕਾਰਵਾਈ ਦੀ ਮੰਗ ਨਹੀਂ ਚਾਚੇ ਨੇ ਜੋ ਲਿਖ ਕੇ ਦਿੱਤਾ ਉਹਦੇ ਪਰਿਵਾਰ ਨੇ ਜੋ ਲਿਖ ਕੇ ਦਿੱਤਾ ਫਿਰ ਉਹਦਾ ਪਾਲਣ ਪੋਸ਼ਣ ਉਹ ਕਰ ਰਹੇ ਨੇ ਤੇ ਜ਼ਿੰਮੇਵਾਰ ਤੇ ਉਹੀ ਨੇ ਨਾ ਉਹਦੇ ਹਾਂ ਜੀ ਉਹੀ ਸੀ ਤੁਸੀਂ ਤਾਂ ਛੱਡ ਕੇ ਚਲੇ ਗਏ ਉਹਨੂੰ ਨਹੀਂ ਜੀ ਫਿਰ ਮੇਰੇ ਨਾਲ ਫੋਨ ਤੇ ਸੰਪਰਕ ਕਰਦਾ ਸੀ ਇਹ ਮੇਰੇ ਨਾਲ ਫੋਨ ਤੇ ਹੈਗਾ ਸੀ ਜੀ ਫੋਨ ਰੋਜ਼ ਲਾਉਂਦਾ ਸੀ ਮੈਂ ਜਦੋਂ ਇਹਨੂੰ ਘਰੇ ਨੂੰ ਛੱਡਣਾ ਦੇ ਰਹੇ ਸੀ ਮੇਰੇ ਨਾਲ ਵੀ ਤੁਸੀਂ ਹੁਣ ਐਜੇ ਮਾਦਰ ਇੱਥੇ ਆਏ ਉਹ ਜਾਂ ਜਿਹੜੀ ਮੁੰਡੇ ਦੀ ਮਿੱਟੀ ਪਲੀਥ ਹੋ ਰਹੀ ਉਹਦਾ ਵਿਰੋਧ ਕਰਨ ਵਾਸਤੇ ਇੱਥੇ ਆਏ ਨਹੀਂ ਜੀ ਮੈਂ ਤਾਂ ਉਹਦੀ ਮਾਤਾ ਆ ਉਹਨੂੰ ਦੇਖਦੇ ਹਾਂ ਜਿਹੜਾ ਤੁਹਾਡਾ ਬੇਟਾ ਇੱਕ ਸ਼ਹੀਦ ਵਾਂਗੂ ਹੋਇਆਗਾ ਗੋਲੀ ਲੱਗੀ ਹੈ ਕਿ ਉਹਦੇ ਤੇ ਉਹ ਤੋਂ ਬਾਅਦ ਚ ਤੁਸੀਂ ਉਹਨੂੰ ਮਿੱਟੀ ਪਲੀ ਸਮਝਦੇ ਹੋ ਜਿਹੜੀ ਜਤੀ ਵੰਦੀਆਂ ਦੇ ਹੱਕ 'ਚ ਖੜੀਆਂ ਨੇਗੀਆਂ ਕਿੰਨੇ ਹੀ ਨੇ ਜਿਹੜੇ ਉਹਦੇ ਪਿੱਛੇ ਖੜੇ ਨੇਗੇ ਤੁਸੀਂ ਉਹਨੂੰ ਮਿੱਟੀ ਪਲੀ ਸਮਝ ਰਹੇ ਨਹੀਂ ਮੈਂ ਕਹਿੰਦੀ ਹਾਂ ਵੀ ਚੱਲ ਵਿਚਾਰੇ ਦਾ ਸ਼ਸਕਾਰ ਹੋ ਜਾਏ ਟਾਈਮ ਨਾ ਕਾ ਤਾਂ ਰੋਲਿਆ ਜਾਂਦਾ ਤੁਹਾਡੇ ਤੱਕ ਸਰਕਾਰ ਨੇ ਕਦੋਂ ਪਹੁੰਚ ਕੀਤੀ ਉਹ ਮੈਂ ਮੋਬਾਈਲ ਤੇ ਵੇਖਿਆ ਸੀ ਨਹੀਂ ਹੁਣ ਤੁਹਾਨੂੰ ਕਿਸ ਨੇ ਨਹੀਂ ਹੁਣ ਤੁਹਾਨੂੰ ਕਿਸ ਨੇ ਬੁਲਾਇਆ ਨਹੀਂ ਜੀ ਕਿਸੇ ਨੇ ਨਹੀਂ ਬੁਲਾਇਆ ਸੀ ਆਪ ਦੀ ਆਪ ਆਏ ਆਂ ਜੀ ਮਾਤਾ ਜੀ ਕਿਹਦੇ ਨਾਲ ਆਏ ਹੋ ਤੁਸੀਂ ਇੱਥੇ ਅਸੀਂ ਗੱਡੀ ਤੇ ਆਏ ਆਂ ਜੀ ਕਰਾਈ ਦੇ ਨਾਲ ਕਿਹੜੀ ਜਗ੍ਹਾ ਤੇ ਰਹਿੰਦੇ ਹੋ ਤੁਸੀਂ ਅਸੀਂ ਮਰਾਜ ਹਿੰਮਤਪੁਰੇ ਕੋਠੇ ਨੇ ਜਿਹੜਾ ਉਹਦੇ ਨਾਲ ਉਹਦੀਆਂ ਇੱਕ ਦੋ ਭੈਣਾਂ ਦੱਸਦੇ ਨੇ ਦੋ ਭੈਣਾਂ ਰਹਿ ਰਹੇ ਨੇ ਨਾਲ ਠੀਕ ਹੈ ਉਹਦੇ ਪਿਤਾ ਜੀ ਨੇ ਜਿਹੜੇ ਉਹ ਡਰਾਈਵਰ ਨੇ ਡਰਾਈਵਿੰਗ ਕਰਦੇ ਨੇ ਉਹ ਰਹਿੰਦੇ ਨੇ ਮਤਲਬ ਉਹ ਅਲੱਗ ਰਹ ਰਹੇ ਨੇ ਫਿਰ ਤੁਸੀਂ ਅਲੱਗ ਰਹ ਰਹੇ ਹੋ ਹਾਂ ਜੀ ਮੈਂ ਤਾਂ ਫਿਰ ਅਲੱਗ ਰਹਿਣਾ ਇਹ ਚੀਜ਼ ਹੁਣ ਭੈਣ ਇੱਕ ਵਿਆਹੀ ਹੈ ਜੀ ਪਿਆਉ ਡਰਾਈਵਰ ਹੀ ਨਹੀਂ ਕਹਿੰਦਾ ਨਹੀਂ ਦੋ ਭੈਣ ਭਰਾ ਇੱਕ ਮਾਰੇ ਛੋਟੀ ਭੈਣਾਂ ਕਰਕੇ ਨਹੀਂ ਜੀ ਸਾਡੇ ਕੋਲ ਤੁਸੀਂ ਇੱਧਰ ਦੇਖੋ ਇੱਧਰ ਇੱਧਰ ਦੇਖੋ ਤੁਸੀਂ ਸਾਹਮਣੇ ਦੇ ਜਿਹੜੀ ਕੁੜੀਆਂ ਸੀ ਉਹ ਵੀ ਤੁਹਾਡੇ ਨਾਲ ਨਹੀਂ ਰਹਿੰਦੀ ਨਹੀਂ ਜੀ ਉਹ ਇਹਦੇ ਨਾਲ ਹੀ ਰਹਿੰਦੀ ਹਾਂਜੀ ਹਾਂਜੀ ਲੋ ਇਕੱਠੇ ਭੈਣ ਭਾਈ ਅਲੱਗ ਰਹਿੰਦੇ ਸੀ ਆ ਜਿਹੜੀ ਦਾਦੀ ਮਰ ਗਈ ਉਹਦੇ ਨਾਲ ਸੀ 13 ਸਾਲ ਤੋਂ ਜਿਹੜਾ ਉਹਦਾ ਪਾਲਣ ਪੋਸ਼ਣ ਹੋ ਰਿਹਾ ਤੁਸੀਂ ਕਹਿੰਦੇ ਵੀ 13 ਸਾਲ ਤੋਂ ਅਲੱਗ ਹੋ ਗਿਆ ਮੁੰਡਾ ਹਾਂਜੀ 13 ਸਾਲ ਹਾਂਜੀ ਉਦੋਂ 13 ਸਾਲ ਦੇ ਵਿੱਚ ਤੁਸੀਂ ਕਦੇ ਸੰਪਰਕ ਕੀਤਾ ਉਹਦੇ ਨਾਲ ਹਾਂਜੀ ਨਾਨਕੀ ਆਉਂਦਾ ਸੀ ਮੇਰੇ ਕੋਲੇ 10-10 ਦਿਨ ਲੱਗ ਜਾਂਦਾ ਸੀ ਰਹਿੰਦਾ ਸੀ ਆਉਂਦਾ ਜੀ ਕੁੜੀ ਵੱਡੀ ਆਉਂਦੀ ਜਾਂਦੀ ਆ ਜੀ ਮੇਰੇ ਕੋਲ ਨਹੀਂ ਛੋਟੀ ਨਹੀਂ ਕੁੜੀ ਨਹੀਂ ਆਈ ਬਰੇ ਸਾਲ ਬੈਂਡਾਲੇ ਤਾਂ ਕਹਿੰਦੇ ਨੇ ਕਿ ਤੁਹਾਡੇ ਨਾਲ ਸੰਪਰਕ ਨਹੀਂ ਰਿਹਾ ਹੈਗਾ ਜੀ ਜਦੋਂ ਮਰਜੀ ਫੋਨਾਂ ਤੇ ਵੇਖ ਲਓ ਤੁਸੀਂ ਛੋਟੀ ਕੁੜੀ ਸਰ ਨਾਲ ਚੋਣੀ ਆਈ ਵੱਡੀ ਇਹ ਹੁੰਦੀ ਰਹੀ ਛੋਟੀ ਨੇ ਆਪਾਂ ਇਹ ਮੈਂ ਗੱਪ ਨਹੀਂ ਮਾਰਦੇ ਛੋਟੀ ਆਪਣੇ ਨਾਲ ਫੋਨ ਤੇ ਗੱਲ ਵੀ ਛੋਟੀ ਉਹਨਾਂ ਦੇ ਪ੍ਰਾਈਸ ਸਰਚ ਹੈ ਜੀ ਵੱਡੀਆਂ ਦੇ ਸੌਰੀ ਅੱਛਾ ਜਿਹੜੀ ਕੁੜੀ ਧੂਆ ਹੈ ਹਾਂਜੀ ਜਿਹੜੀ ਕਿ ਦੱਸਿਆ ਜਾਂਦਾ ਕਿ ਪੰਜਾਬ ਪੁਲਿਸ ਦੇ ਰੁੱਤੀ ਗਈ ਹੈ ਉਹਦੇ ਨਾਲ ਤੁਹਾਡਾ ਸੰਪਰਕ ਰਹਿੰਦਾ ਨਹੀਂ ਜੀ ਕੋਈ ਨਹੀਂ ਰਹਿੰਦਾ ਨਹੀਂ ਫਸ ਠੀਕ ਹੈ ਹੁਣ ਕੀ ਮੰਗ ਹੈ ਸਰ ਦਾ ਹੁਣ ਤੁਸੀਂ ਕੀ ਕੀ ਜੇ ਲਾਸਟ ਦਾ ਫੇਰ ਕਰਨ ਕੀ ਆਏ ਹੋ ਲਾਸਟ ਕੀ ਕਰ ਰਹੇ ਹੋ ਅਸੀਂ ਮੂੰਹ ਵੇਖਣ ਆਈ ਸੀ ਜੀ ਮੁੰਡੇ ਦਾ ਬਾਕੀ ਉਹਦੀ ਲਾਸ ਨਾ ਉਹ ਹੋਵੇ ਉਹਨੂੰ ਸਹੀਦੀ ਉਹ ਦਿੱਤਾ ਜਾਵੇ ਉਹਦਾ ਸ਼ਿਸ਼ਕਾਰ ਕੀ ਤੁਸੀਂ ਜਿੱਥੇ ਵੀ ਉਹ ਨਹੀਂ ਮੰਗ ਕੀਤੀ ਜਿਹੜੀ ਉਹ ਦਾ ਸਮਰਥਨ ਕਰਦੇ ਹੋਗੇ ਨਹੀਂ ਜੀ ਆਪਾਂ ਕੋਈ ਜਿਸਬੰਦੀ ਨਾਲ ਹੈ ਨਹੀਂ ਜੀ ਨਹੀਂ ਅਸੀਂ ਕਿਸੇ ਨਾਲ ਨਹੀਂ ਸਾਡਾ ਮੁੰਡਾ ਮੁੰਡੇ ਨਹੀਂ ਜੀ ਕੋਈ ਗਲਤੀ ਨਹੀਂ ਕੀਤੀ ਨਹੀਂ ਤੁਹਾਨੂੰ ਲੱਗਦਾ ਨਹੀਂ ਜੀ ਮੈਂ ਤਾਂ ਕਹਿੰਦੀ ਆ ਵੀ ਜਾਂਦਾ ਹੀ ਨਾ ਹੋਰ ਮਾਮਾ ਦੇ ਪੁੱਤ ਵੀ ਮੁੜਿਆਉਣ ਜਿਹੜੇ ਗਏ ਆ ਮੇਰਾ ਤਾਂ ਵਿਚਾਰਾ ਜਾਣ ਮਾਮਾ ਵਾ ਬੈਠਾ ਦੂਜੀ ਸ਼ਾਦੀ ਤੋਂ ਤੁਹਾਡੇ ਕਿੰਨੇ ਬੱਚੇ ਨੇ ਦੋ ਜੀ ਦੋ ਹਾਂ ਜੀ ਲੜਕੇ ਲੜਕੀ ਦੋ ਕੁੜੀਆਂ ਜੀ ਦੋ ਕੁੜੀਆਂ ਉਹ ਹਸਬੰਦ ਨਾਲ ਆਏ ਨੇ ਅੱਜ ਤੁਹਾਡੇ ਨਹੀਂ ਜੀ ਉਹ ਤਾਂ ਅਗਲੇ ਕਿਉਂ ਆਉਂਦੇ ਨੇ ਜੀ ਉਹਨਾਂ ਦਾ ਕੀ ਕਹਿਣਾ ਹੈ ਇਸ ਬਾਰੇ ਜਦੋਂ ਤੁਸੀਂ ਉਹਨਾਂ ਨੂੰ ਦੱਸ ਕੇ ਆਏ ਹੋ ਉਹਨਾਂ ਨੇ ਸਾਡੇ ਨਾਲ ਗੱਲ ਕਰੀ ਨਹੀਂ ਜੀ ਇਹਨਾਂ ਦੇ ਬੱਚਿਆਂ ਦੀ ਮੈਂ ਕਰੀ ਨਹੀਂ ਇਹਨਾਂ ਦੀ ਗੱਲ ਨਾ ਹੋਵਣ ਇਹਨਾਂ ਦੀ ਵੀ ਬੋਲੋ ਜੀ ਤੁਸੀਂ ਤੁਸੀਂ ਦੱਸੋ ਉਹਨਾਂ ਦੀ ਕੋਈ ਗੱਲ ਹੀ ਨਹੀਂ ਸੀ ਜੀ ਉਹਨਾਂ ਦੇ ਤਾਂ ਨਾ ਹੀ ਜਾਂਦੇ ਆਉਂਦੇ ਸੀਗੇ ਤੇ ਤੁਸੀਂ ਵੀ ਇਹਨਾਂ ਦੇ ਨਾਲ ਉੱਥੇ ਸੌਰੀ ਰਹੇ ਨੇ ਉਹਨਾਂ ਦੇ ਨਹੀਂ ਮੈਂ ਉਹਦੇ ਪਿੰਡ ਨਹੀਂ ਗਈ ਮੈਨੂੰ ਲੈ ਕੇ ਆਏ ਸੀ ਕੱਲ ਜਦੋਂ ਪਤਾ ਲੱਗਿਆ ਦੱਸਰੇ ਨੂੰ ਵੀ ਤੁਹਾਨੂੰ ਇੰਨਾ ਪਤਾ ਇਹਨਾਂ ਦੇ ਬਾਰੇ ਮੈਂ ਮੈਂ ਨਹੀਂ ਧੀ ਆ ਮੈਂ ਉਹ ਕੀਤੀ ਮੈਂ ਵੀ ਸਿਰੋਂ ਨੰਗੀ ਸੀ ਮੇਰੇ ਕੋਲੇ ਕੋਈ ਹੋਣੀ ਸੀ ਮੈਂ ਕੇਸ ਝਗੜਿਆ ਇਹਨਾਂ ਨੇ ਕੋਈ ਨਿਆਣੀ ਦਿੱਤਾ ਇਹ ਤਰੀਕ ਤੇ ਨਹੀਂ ਸੀ ਜਾਂਦੇ ਸਰਕਾਰ ਨੇ ਮੈਨੂੰ ਇੱਕ ਤਰਫਾ ਲਿਖ ਕੇ ਦੇਤਾ ਵੀ ਤੂੰ ਕਿਉਂ ਖੱਜਲ ਖਵਾਰ ਹੋਈਆਂ ਕੁੜੀ ਨੂੰ ਵਿਆਹ ਦੇ ਸ਼ੁਭ ਕਰਨ ਦੇ ਪਿਤਾ ਜੀ ਨਾਲ ਤੁਹਾਡਾ ਤਲਾਕ ਹੋਇਆ ਜਾਂ ਪੰਚਾਇਤੀ ਤਲਾਕ ਹੋਇਆ ਜਾਂ ਉਹਦੇ ਨਾਂ ਦੇ ਤਾਂ ਕੁਝ ਨਹੀਂ ਕੀਤਾ ਜੀ ਇਹਨਾਂ ਨੂੰ ਉਹਨਾਂ ਦੋਨਾਂ ਮਤਲਬ ਜੀ ਤੁਸੀਂ ਜਿਆਦਾ ਬੋਲਦੇ ਪੁੱਛਣਾ ਉਹਨਾਂ ਨਾਲ ਤਾਂ ਉਹਨਾਂ ਨੇ ਵਕੀਲ ਸਾਹਿਬ ਨੇ ਜੀ ਜੱਜ ਨੇ ਇੱਕ ਤਰਫਾ ਕਰਤਾ ਉਹ ਤਰੀਕਾਂ ਤੇ ਨਹੀਂ ਗਏ ਜੀ ਅੱਛਾ ਉਹ ਕਹਿੰਦੇ ਵੀ ਸਾਡੇ ਕਿੰਨੋਂ ਵੀ ਇਹਨੂੰ ਤੁਸੀਂ ਇਹਨਾਂ ਨੂੰ ਮਤਲਬ ਕੋਈ ਤੁਹਾਡੇ ਫੇਵਰ ਦੇ ਵਿੱਚ ਐਕਸਪਰਟ ਡਾਈਵੋਰਸ ਦੇਤਾ ਹਾਂ ਜੀ ਹਾਂ ਜੀ ਕੀ ਕੋਣ ਹੋ ਜੀ ਮੈਂ ਮਾਤਾ ਜੀ ਮਾਤਾ ਜੀ ਹਾਂ ਜੀ ਕਿੱਥੇ ਹੋ ਵੀ ਮੁੰਡਾ ਹਾਂ ਜੀ ਕੀ ਕੀ ਨਾਮ ਹੈ ਮਾਤਾ ਜੀ ਵੀਰਪਾਲ ਕਾਰਜੀ ਜੀ ਜੀ ਇਹ ਕਿੱਥੇ ਰਹਿੰਦੇ ਹੋ ਵੀਰਪਾਲ ਕਾਰਜੀ ਇੱਧਰ ਦੇਖੋ ਜੀ ਕਿ ਵੀ ਦੇਖਿਓ ਜੀ ਕਿਉਂਕਿ ਤੁਸੀਂ ਇੱਥੇ ਆਏ ਹੋ ਜੀ ਹੁਣ ਹਾਂਜੀ ਇੱਥੇ ਆਏ ਆ ਇਹ ਮੇਰਾ ਲੜਕਾ ਗੱਭੀ ਪਰਸੋਂ ਦਾ ਸੁਭਦੀਪ ਕਰਨ ਰਖਨੌਰੀ ਬਾਡਰ ਤੇ ਉਹ ਹੋ ਗਿਆ ਜੀ ਤੇ ਇਹਨਾਂ ਨੇ ਮੀਡੀਆ ਵਾਲਿਆਂ ਨੂੰ ਕਹਿਤਾ ਵੀ ਮਾਂ ਮਰੀ ਹੋਈ ਹੈ ਹਾਂ ਹਾਂਜੀ ਹਾਂਜੀ ਮਾਂ ਮੈਂ ਹੈਗੀ ਆ ਸੱਚਮੁੱਚ ਖੜੀ ਆ ਸਾਹਮਣੇ ਮੈਂ ਆਪਣੀ ਮਾਂ ਬੇਟੇ ਦਾ ਮੂੰਹ ਵੇਖਣ ਆਈ ਸੀ ਨਹੀਂ ਜੀ ਮੈਂ ਜਿਉਂਦੀ ਆ ਇਹਨਾਂ ਨੇ ਮੈਨੂੰ ਜਾਣ ਕੇ ਮਰੀ ਬਣਾਇਆ ਜੀ ਵੀ ਮੈਂ ਜਿਉਂਦੀ ਖੜੀ ਆ ਇਹਨਾਂ ਨੇ ਤੜਕੇ ਵੀ ਕਿਹਾ ਵੀ ਮਰੀ ਹੋਈ ਹੈ ਜੀ ਮੈਂ ਮਾਂ ਹੈਗੀ ਆ ਇਹ ਬਿਆਨ ਆਈ ਸੀ ਜੀ ਇਹ ਪਹਿਲਾਂ ਇਹਨਾਂ ਦਾ ਜਿਹੜਾ ਪਿਓ ਸੀ ਨਸ਼ੇ ਪੱਤੇ ਕਰਦਾ ਸੀ ਇਹ ਆਪ ਬਲੈਕ ਕਰਦੇ ਸੀ ਜੀ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਵੀ ਇਹਨਾਂ ਨੇ ਮੇਰੀ ਨਾ ਸੁਣੀ ਮੈਂ ਬਾਗੀ ਸੀ ਛੱਡ ਕੇ ਤੇ ਮੁੜ ਕੇ ਮੁੰਡਾ ਵੱਡੀ ਕੁੜੀ ਮੇਰੇ ਨਾਲ ਫੋਨ ਤੇ ਸੰਪਰਕ ਕਰਦੇ ਆ ਜੀ ਮੁੰਡਾ ਜਿੱਦੇ ਦਿੱਲੀ ਗਿਆ ਉਹਦੇ ਵੀ ਫੋਨ ਇਹਨੇ ਕਰਕੇ ਗਿਆ ਵੀ ਮਾ ਤਾਂ ਮੈਂ ਜਾਨਣਾ ਮੈਂ ਉਹਨੂੰ ਕਿਹਾ ਸੀ ਪੁੱਤ ਨਾ ਜਾ ਉਹ ਨਹੀਂ ਰੁਕਿਆ ਜੀ ਬੜੇ ਨਾਲ ਰਹਿੰਦਾ ਸੀ ਜੀ ਨਹੀਂ ਜੀ ਨਾਲ ਨਹੀਂ ਸੀ ਪਾਸੇ ਰਹਿੰਦਾ ਸੀ ਕਿੰਨੇ ਟਾਈਮ ਤੋਂ ਤੁਸੀਂ ਅਲੱਗ ਰਹ ਰਹੇ ਹੋ 12-13 ਸਾਲ ਤੋਂ ਅਲੱਗ ਰਹੇ ਰਹੇ ਆ ਜੀ ਕਿ ਅੱਜ ਤੁਸੀਂ ਅੱਜ ਸਾਦੂ ਜਦੋਂ ਅਸੀਂ ਐ ਸੁਣਿਆ ਫਿਰ ਮੈਂ ਭੱਜੀ ਵੀ ਮੈਂ ਮਰੀ ਨਹੀਂ ਜੀ ਜਿਉਂਦੀ ਆ ਪਰਸੋਂ ਦੇ ਪਰਸੋਂ ਦੀ ਗੱਲ ਚੱਲੀ ਅੱਜ ਹੀ ਕਿਉਂ ਨਿਕਲ ਗਈ ਅੱਜ ਐ ਨਿਕਲਿਆ ਜੀ ਪਰਸੋਂ ਜਿਹੜਾ ਰਾਤ ਨੇ ਬਿਆਨ ਹੋਇਆ ਸੀ ਪੱਤਰਕਾਰ ਦਾ ਨਾਮ ਭੁੱਲ ਗਈ ਜੀ ਉਹਨੂੰ ਮੈਂ ਪਰਸੋਂ ਰਾਤ ਹੀ ਫੋਨ ਲਾਇਆ ਨਹੀਂ ਉਹਨੇ ਮੇਰਾ ਫੋਨ ਨਹੀਂ ਚੱਕ ਰਿਆ ਦੋਸਤੋ ਤੁਸੀਂ ਹੁਣ ਜਿਸ ਔਰਤ ਦੀ ਗੱਲਬਾਤ ਸੁਣ ਰਹੀ ਸੀ ਉਹ ਸੀ ਸ਼ੁਭਕਰਨ ਸਿੰਘ ਜੋ ਕਿ ਖਨੌਰੀ ਬਾਰਡਰ ਤੇ ਸ਼ਹੀਦ ਹੋਇਆ ਸੀ ਜਿਸ ਦਿਨ ਕਿਸਾਨ ਆਗੂਆਂ ਵੱਲੋਂ ਦਿੱਲੀ ਕੂਚ ਦੀ ਕਾਲ ਦਿੱਤੀ ਗਈ ਸੀ ਅਤੇ ਇਸ ਮਾਮਲੇ ਤੇ ਜੋ ਸ਼ੁਭਕਰਨ ਸਿੰਘ ਦਾ ਪਰਿਵਾਰ ਸੀ ਉਹਦਾ ਦਾਵਾ ਸੀ ਕਿ ਉਸਦੇ ਮਾਤਾ ਦੀ ਮੌਤ ਹੋ ਚੁੱਕੀ ਹੈ ਤੇ ਹੁਣ ਇਸ ਔਰਤ ਨੇ ਸਾਹਮਣੇ ਆ ਕੇ ਦਾਵਾ ਕੀਤਾ ਹੈ ਕਿ ਉਹ ਸ਼ੁਭਕਰਨ ਦੀ ਮਾਤਾ ਹੈ ਜੀ ਤੁਸੀਂ ਇਸ ਔਰਤ ਦੀਆਂ ਗੱਲਾਂ ਦੇ ਨਾਲ ਸਹਿਮਤ ਹੋ ਤਾਂ ਕਮੈਂਟਾਂ ਦੇ ਵਿੱਚ yes ਲਿਖਣਾ ਤੇ ਜੇਕਰ ਤੁਹਾਨੂੰ ਇਸ ਮਾਮਲੇ ਤੇ ਇਸ ਔਰਤ ਦੀਆਂ ਗੱਲਾਂ ਦੇ ਨਾਲ ਸਹਿਮਤ ਨਹੀਂ ਹੈ ਤਾਂ ਕਮੈਂਟਾਂ ਦੇ ਵਿੱਚ no ਲਿਖਣਾ ਤੇ ਦੋਸਤੋ ਦੱਸਦੀ ਏ ਕਿ ਪੰਜਾਬ ਸਰਕਾਰ ਵੱਲੋਂ ਸ਼ੁਭਕਰਨ ਸਿੰਘ ਨੂੰ ਸ਼ਹੀਦ ਦਾ ਦਰਜਾ ਦਿੱਤਾ ਗਿਆ ਤੇ ਉੱਥੇ ਹੀ ਸ਼ੁਭਕਰਨ ਸਿੰਘ ਦੇ ਪਰਿਵਾਰ ਨੂੰ 1 ਕਰੋੜ ਰੁਪਏ ਨਗਦ ਰਾਸ਼ੀ ਅਤੇ ਨਾਲ ਹੀ ਉਸ ਦੀ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦਾ ਵਾਅਦਾ ਕੀਤਾ ਗਿਆ ਤੇ ਉੱਥੇ ਹੀ ਇਸ ਮਾਮਲੇ ਤੇ ਜੋ ਇੱਕ ਖਬਰ ਤੁਹਾਡੇ ਨਾਲ ਦੁਪਹਿਰੇ ਸ਼ੇਅਰ ਕੀਤੀ ਸੀ ਕਿ ਹਰਿਆਣਾ ਸਰਕਾਰ ਵੱਲੋਂ ਇੱਕ ਟਵੀਟ ਕੀਤਾ ਗਿਆ ਸੀ ਜੋ ਅੰਬਾਲਾ ਪੁਲਿਸ ਵੱਲੋਂ ਸੀ ਕਿ ਐਨਐਸਏ ਲਗਾਈ ਜਾਵੇਗੀ ਕਿਸਾਨ ਜੋ ਅੰਦੋਲਨ ਦੇ ਵਿੱਚ ਅਸ਼ਮੂਲੀਅਤ ਕਰ ਰਹੇ ਨੇ ਉਸ ਮਾਮਲੇ ਤੇ ਹੁਣ ਉਹਨਾਂ ਵੱਲੋਂ ਯੂ ਟਰਨ ਲਿਆ ਗਿਆ ਤੇ ਇਸ ਮਾਮਲੇ ਤੇ ਐਨਐਸਏ ਵਾਪਸ ਲੈ ਲਈ ਗਈ ਹੈ ਕੀ ਕਹਿਣਾ ਤੁਹਾਡੇ ਸਾਰੇ ਮਾਮਲੇ ਤੇ ਕਮੈਂਟ ਕਰਨਾ ਮਿਲਦੇ ਆ ਜਲਦ ਕਿਸੇ ਹੋਰ ਤਾਜ਼ਾ ਖਬਰ ਦੇ ਨਾਲ ਧੰਨਵਾਦ